ਸਭ ਤੋਂ ਪਹਿਲਾਂ ਸਾਰੇ ਹੀ ਦਰਸ਼ਕਾਂ ਨੂੰ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਅਤੇ ਤੁਹਾਨੂੰ ਦਰਬਾਰ ਸਾਹਿਬ ਅਸੀਂ ਲੈ ਕੇ ਚੱਲਾਂਗੇ, ਜਿੱਥੇ ਕਿ ਬੰਦੀ ਛੋੜ ਦਿਵਸ ਮੌਕੇ ਖਾਸ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਨੇ। ਪੂਰੀ ਦੇਸ਼ ਦੁਨੀਆ ਵਿੱਚ ਜਿੱਥੇ ਬੰਦੀ ਛੋੜ ਦਿਵਸ ਦੀਆਂ ਰੌਣਕਾਂ ਨੇ, ਸ਼੍ਰੀ ਹਰਮੰਦਰ ਸਾਹਿਬ ਦਰਬਾਰ ਸਾਹਿਬ ਵਿਖੇ ਸਵੇਰ ਤੋਂ ਹੀ ਸੰਗਤ ਜਿਹੜੀ ਆ ਲਗਾਤਾਰ ਪਹੁੰਚ ਰਹੀ ਹੈ, ਰੂਹਾਨੀਅਤ ਦੇ ਇਸ ਘਰ ਦੇ ਦਰਸ਼ਨ ਕਰ ਰਹੀ ਹੈ, ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੀ ਹੈ। ਮੇਰੇ ਸਹਿਯੋਗੀ ਮਨਿੰਦਰ ਮੋਂਗਾ ਲਗਾਤਾਰ ਉੱਥੋਂ ਸਾਡੇ ਨਾਲ ਜੁੜੇ ਹੋਏ ਨੇ, ਤਸਵੀਰਾਂ ਵੀ ਭੇਜ ਰਹੇ ਨੇ ਤੇ ਉੱਥੇ ਆਈ ਸੰਗਤ ਨਾਲ ਗੱਲਬਾਤ ਵੀ ਕਰ ਰਹੇ ਨੇ, ਤੇ ਉਹਨਾਂ ਕੋਲ ਆਪਾਂ ਤੁਹਾਨੂੰ ਸਿੱਧੇ ਲਾਈਵ ਲੈ ਕੇ ਚੱਲਦੇ ਹਾਂ। ਮਨਿੰਦਰ, ਇੱਕ ਵਾਰ ਫਿਰ ਤੁਹਾਡੇ ਰਾਹੀਂ ਦਰਸ਼ਨ ਕਰਨੇ ਚਾਹਾਂਗੇ ਰੂਹਾਨੀਅਤ ਦੇ ਇਸ ਘਰ ਦੇ ਅਤੇ ਜਿਹੜੀ ਸੰਗਤ ਇੱਥੇ ਆ ਰਹੀ ਹੈ ਉਹਨਾਂ ਦੀ ਗੱਲਬਾਤ ਤੇ ਉਹ ਕੀ ਕੁਝ ਮਹਿਸੂਸ ਕਰ ਰਹੇ ਨੇ।
ਬੰਦੀ ਛੋੜ ਦਿਵਸ ਦੇ ਪਾਵਨ ਦਿਹਾੜੇ ਮੌਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਖਾਸੀਆਂ ਰੌਣਕਾਂ ਦੇਖਣ ਨੂੰ ਮਿਲ ਰਹੀ। ਤਾਂ ਸਭ ਤੋਂ ਪਹਿਲਾਂ ਤਸਵੀਰ ਸਾਂਝੀ ਕਰਾਂਗੇ। ਇਹ ਤਸਵੀਰ ਹੈ ਸ਼ਰਧਾ ਦੀ, ਇਹ ਤਸਵੀਰ ਹੈ ਗੁਰੂ ਪ੍ਰਤੀ ਵਿਸ਼ਵਾਸ ਦੀ, ਕਿਉਂਕਿ ਸੰਗਤਾਂ ਦਾ ਅਟੁੱਟ ਵਿਸ਼ਵਾਸ ਹੈ ਕਿ ਗੁਰੂ ਚਰਨਾਂ 'ਚ ਕੀਤੀ ਹਰ ਅਰਦਾਸ ਜੋਦੜੀ ਪ੍ਰਵਾਨ ਹੁੰਦੀ ਹੈ, ਦੁੱਖਾਂ ਕਲੇਸ਼ਾਂ ਕਸ਼ਟਾਂ ਦਾ ਨਾਸ ਹੁੰਦਾ। ਇਹੀ ਕਾਰਨ ਹੈ ਕਿ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਘੰਟੇ ਲਾਈਨਾਂ 'ਚ ਲੱਗ ਕੇ ਲੋਕ ਆਪਣੀ ਸੰਗਤਾਂ ਆਪਣੀ ਵਾਰੀ ਦਾ ਇੰਤਜ਼ਾਰ ਕਰਦੀ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣਾ ਹੈ। ਅੱਜ ਦੇ ਪਾਵਨ ਦਿਹਾੜੇ ਮੌਕੇ ਰੂਟੀਨ 'ਚ ਵੀ ਹਮੇਸ਼ਾ ਹੀ ਇੱਕ ਲੱਖ ਤੋਂ ਵੱਧ ਸ਼ਰਧਾਲੂ ਰੋਜ਼ਾਨਾ ਦੇਸ਼ ਵਿਦੇਸ਼ਾਂ ਤੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚਦੇ ਹੈ, ਪਰ ਅੱਜ ਦੇ ਜਦੋਂ ਕੋਈ ਖਾਸ ਦਿਹਾੜਾ ਹੁੰਦਾ ਉਦੋਂ ਸੰਗਤਾਂ ਦੀ ਆਮਦ 'ਚ ਬੇਸ਼ੁਮਾਰ ਵਾਧਾ ਹੁੰਦਾ ਹੈ। ਤੋਂ ਅੱਜ ਸੰਗਤਾਂ ਦੇਸ਼ ਵਿਦੇਸ਼ਾਂ ਤੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਤਮਸਤਕ ਹੋਣ ਲਈ ਪਹੁੰਚ ਰਹੀ ਹੈ। ਚਾਹੇ ਦਿਨ ਦਾ ਟਾਈਮ ਹੈ, ਪਰ ਤਾਂ ਵੀ ਸੰਗਤਾਂ ਜੋ ਦੂਰ ਦਰਾਡੇ ਤੋਂ ਆਈਆਂ ਵਾਪਸ ਜਾਣਾ ਹੈ, ਉਹ ਗੁਰੂ ਘਰ ਵਿਖੇ ਘਿਓ ਦੇ ਦੀਵੇ ਅਤੇ ਮੋਮਬੱਤੀਆਂ ਬਾਲ ਕੇ ਬੰਦੀ ਛੋੜ ਦਿਵਸ ਦੀ ਖੁਸ਼ੀ ਸਾਂਝੀ ਕਰ ਰਹੀ ਹੈ। ਸ਼ਾਮ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਬੰਦੀ ਛੋੜ ਦਿਵਸ ਨੂੰ ਸਮਰਪਿਤ ਇੱਕ ਵਿਸ਼ੇਸ਼ ਸਮਾਗਮ ਦਾ ਆਯੋਜਨ ਕੀਤਾ ਜਾਊਗਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਸ਼੍ਰੀ ਹਰਿਮੰਦਰ ਸਾਹਿਬ ਦੀ ਦਰਸ਼ਨੀ ਡਿਉਢੀ ਤੋਂ ਸਿੱਖ ਕੌਮ ਦੇ ਨਾਮ ਸੰਦੇਸ਼ ਜਾਰੀ ਕੀਤਾ ਜਾਣਾ ਹੈ। ਉਸ ਤੋਂ ਬਾਅਦ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਦਾ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵਿਸ਼ੇਸ਼ ਸਨਮਾਨ ਕੀਤਾ ਜਾਣਾ ਹੈ। ਉਪਰੰਤ ਦੇਸ਼ ਵਿਦੇਸ਼ਾਂ ਤੋਂ ਆਈਆਂ ਸੰਗਤਾਂ ਸ਼੍ਰੀ ਦਰਬਾਰ ਸਾਹਿਬ ਦੇ ਪਾਵਨ ਪਵਿੱਤਰ ਸਰੋਵਰ ਦੇ ਕਿਨਾਰੇ ਘਿਓ ਦੇ ਦੀਵੇ ਅਤੇ ਰੰਗ ਬਰੰਗੀਆਂ ਮੋਮਬੱਤੀਆਂ ਬਾਲ ਕੇ ਬੰਦੀ ਛੋੜ ਦਿਵਸ ਦੀਆਂ ਖੁਸ਼ੀਆਂ ਮਨਾਉਣਗੀਆਂ ਔਰ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਆਤਿਸ਼ਬਾਜ਼ੀ ਦਾ ਲੌਕਿਕ ਨਜ਼ਾਰਾ ਵੀ ਦੇਖਣ ਨੂੰ ਮਿਲੂਗਾ। ਤਾਂ ਸੰਗਤਾਂ ਦੇ ਨਾਲ ਜ਼ਰੂਰ ਗੱਲਬਾਤ ਕਰਾਂਗੇ ਜੋ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਅੱਜ ਦੇ ਇਸ ਦਿਨ ਨੂੰ ਮੁੱਖ ਰੱਖਦਿਆਂ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਲਈ ਪਹੁੰਚੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਕੀ ਨਾਮ ਹੈ ਜੀ, ਕਿੱਥੋਂ ਆਏ?
ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਿੰਘ ਆਹਲੂਵਾਲੀਆ, ਮੈਂ ਕਲਕੱਤੇ ਤੋਂ ਆਇਆ ਹਾਂ ਔਰ ਮੈਂ ਜਨਰਲ ਸਕੱਤਰ ਗੁਰਦੁਆਰਾ ਬਿਹਾਲਾ।
ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਏ ਹੋ?
ਦੇਖੋ, ਇਹ ਤੇ ਮਹਾਰਾਜ ਦੀ ਕਿਰਪਾ ਹੈ ਕਿ ਅਸੀਂ ਕਲਕੱਤੇ ਰਹਿੰਦੇ ਹਾਂ, ਰੋਜ਼ ਅਸੀਂ ਲਾਈਵ ਦੇਖਦੇ ਹਾਂ। ਅੱਜ ਦਰਸ਼ਨ ਸਾਨੂੰ ਗੁਰੂ ਦੇ ਅ, ਸ- ਸਾਹਮਣੇ ਜਾਣ ਦਾ ਮੌਕਾ ਮਿਲ ਰਿਹਾ ਹੈਗਾ। ਇਸ ਤੋਂ ਵੱਡੀ ਖੁਸ਼ੀ ਕੀ ਹੈ? ਦਰਬਾਰ ਸਾਹਿਬ ਦਾ ਜਿਹੜਾ ਅ, ਮਾਹੌਲ ਹੈ, ਇਹੀਓ ਇੰਨਾ ਬਲੇਸਿੰਗ ਹੈ। ਔਰ ਅੱਜ ਦੇ ਦਿਨ ਜਿਹੜਾ ਆਸਪੀਸ਼ੀਅਸ ਡੇ ਹੈ, ਬੰਦੀ ਛੋੜ ਦਿਵਸ ਹੈ, ਉਹਦੇ ਵਿੱਚ ਅਗਰ ਅਸੀਂ ਸ਼ਾਮਿਲ ਹੋ ਸਕੀਏ ਤੇ ਬਹੁਤ ਹੀ ਅੱਛਾ ਲੱਗ ਰਿਹਾ ਹੈ, ਬਹੁਤ ਆਨੰਦ ਆ ਰਿਹਾ ਹੈ। ਮਹਾਰਾਜ ਦੀ ਕਿਰਪਾ ਲੱਗ ਰਹੀ ਹੈ ਕਿ ਸਾਡੇ ਉੱਤੇ ਹੋ ਰਹੀ ਹੈ।
ਬਿਲਕੁਲ, ਗੁਰੂ ਸਾਹਿਬ ਦੀ ਕਿਰਪਾ ਹੈ ਤਾਂ ਹੀ ਇੱਥੇ ਹਰ ਕੋਈ ਪਹੁੰਚ ਰਿਹਾ ਹੈ, ਚਾਹੇ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਜਾਂ ਫਿਰ ਵੱਖ-ਵੱਖ ਦੇਸ਼ਾਂ ਤੋਂ। ਹੋਰ ਵੀ ਅਸੀਂ ਸ਼ਰਧਾਲੂਆਂ ਦੇ ਨਾਲ ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਜੀ, ਕਿੱਥੋਂ ਆਏ?
ਰਜਿੰਦਰ ਸਿੰਘ।
ਹਾਂਜੀ, ਕਿੱਥੋਂ ਆਏ ਜੀ?
ਰਜਿੰਦਰ ਸਿੰਘ, ਬਠਿੰਡਾ ਤੋਂ, ਬਠਿੰਡਾ ਤੋਂ।
ਬਠਿੰਡਾ।
ਹਾਂਜੀ।
ਅੱਜ ਦੇ ਦਿਨ ਗੁਰੂ ਘਰ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਕਿੰਨਾ ਕਰਮਾਂ ਵਾਲਾ ਮੰਨਦੇ ਹੋ ਆਪਣੇ?
ਹਾਂਜੀ, ਬਹੁਤ ਬਹੁਤ ਜ਼ਿਆਦਾ ਜੀ।
ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਅੱਜ ਦੇ ਦਿਨ ਆਏ ਆ।
ਹਾਂਜੀ ਹਾਂਜੀ ਹਾਂਜੀ।
ਪਰਿਵਾਰ ਸਮੇਤ ਆਏ ਹੋ?
ਹਾਂਜੀ, ਪਰਿਵਾਰ ਸਮੇਤ ਆਏ ਜੀ ਪੂਰਾ। ਹਾਂਜੀ।
ਹਾਂਜੀ।
ਬੰਦੀ ਛੋੜ ਦਿਵਸ ਹੈ, ਗੁਰੂ ਘਰ ਦੇ ਦਰਸ਼ਨ ਕਰਨ ਆਏ ਹੋ, ਖੁਸ਼ੀ ਬੜੀ ਨਜ਼ਰ ਆ ਰਹੀ ਤੁਹਾਡੇ ਚਿਹਰੇ ਤੇ।
ਹਾਂਜੀ, ਬਹੁਤ ਖੁਸ਼ੀ ਆਈ ਹੈ ਜੀ, ਹਰ ਮਹੀਨੇ ਦੇ ਮਹੀਨੇ ਆਈਦਾ ਜੀ ਗੁਰੂ ਘਰ ਦੇ ਦਰਸ਼ਨ ਕਰਨ ਵਾਸਤੇ।
ਅੱਛਾ ਜੀ,
ਹਾਂਜੀ, ਡੇਰਾ ਬਾਬਾ ਨਾਨਕ।
ਕਿੱਥੋਂ ਆਉਂਦੇ ਹੋ? ਡੇਰਾ ਬਾਬਾ ਨਾਨਕ।
ਹਾਂਜੀ, ਪਿੰਡ ਰੱਤਾ।
ਹਰ ਮਹੀਨੇ ਆਉਂਦੇ ਹੋ?
ਹਾਂਜੀ ਹਾਂਜੀ, ਹਰ ਮਹੀਨੇ ਆਉਂਦੇ ਹਾਂ। ਬਾਬਾ ਸ਼ਾਮ ਸਿੰਘ ਦੇ ਡੇਰੇ ਆਉਂਦੇ ਹਾਂ, ਦੁੱਧ ਪ੍ਰਸ਼ਾਦਾ ਲੰਗਰ ਲਾ ਕੇ ਮੱਸਿਆ ਦੀ ਤਰ੍ਹਾਂ ਆਈਦਾ, ਹਰ ਮਹੀਨੇ ਤਰ੍ਹਾਂ ਆਈਦਾ ਜੀ।
ਅੱਛਾ ਜੀ,
ਹਾਂਜੀ।
ਹਾਂਜੀ।
ਹਾਂਜੀ ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਬੰਦੀ ਛੋੜ ਦਿਵਸ ਹੈ, ਗੁਰੂ ਘਰ ਦੇ ਦਰਸ਼ਨ ਕੀਤੇ ਹੈ,
ਲੱਖ ਲੱਖ ਵਧਾਈਆਂ ਹੋਣ ਜੀ ਸਾਰੇ ਸੰਗਤ ਨੂੰ। ਚੜ੍ਹਦੀ ਕਲਾ 'ਚ ਰਹੋ, ਆਪਣੇ ਸਰੀਰ ਦਾ ਖਿਆਲ ਰੱਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦੇ ਦਿਨ ਬੰਦੀ ਛੋੜ ਦੀ ਸਾਰੀ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਜੀ।
ਕਿੱਥੋਂ ਆਏ ਜੀ?
Amritsar ਤੋਂ ਹੀ ਹੈ ਜੀ।
ਅੱਛਾ, ਲੋਕ ਕਿੰਨਾ ਕਰਮਾਂ ਵਾਲਾ ਮੰਨਦੇ ਹੋ ਕਿ ਆਪਾਂ ਗੁਰੂ ਨਗਰੀ 'ਚ ਰਹਿੰਦੇ ਹਾਂ, ਗੁਰੂ ਨਗਰੀ 'ਚ ਜਨਮ ਲਿਆ, ਧੰਨ ਗੁਰੂ ਰਾਮਦਾਸ ਦੁਆਰਾ ਵਸਾਈ ਪਾਵਨ
ਹਾਂਜੀ, ਮੈਂ ਕਿਹਾ ਜੀ ਇਹ ਪਿਛਲੇ ਕਿਤੇ ਕਰਮ ਆ ਜੀ ਸਾਡੇ, ਜਿਹੜੇ ਅਸੀਂ Amritsar ਨਗਰੀ ਦੇ ਵਿੱਚ ਜਨਮ ਲਿਆ ਜੀ। ਤੇ ਦੂਰੋਂ ਦੂਰੋਂ ਸੰਗਤਾਂ ਵੇਖੋ ਕਿੰਨਾ ਸੰਗਤਾਂ ਦਾ ਸੈਲਾਬ ਆਇਆ ਪਿਆ ਜੀ। ਬਹੁਤ ਸੰਗਤਾਂ ਦਰਸ਼ਨ ਮੇਲੇ ਕਰਨੇ, ਇਸ਼ਨਾਨ ਕਰਨ ਦੀਆਂ ਜੀ ਤੇ ਗੁਰੂ ਘਰ ਦੇ ਖੁਸ਼ੀਆਂ ਪ੍ਰਾਪਤ ਕਰਨ ਦੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਸ੍ਰੀ ਗੁਰੂ ਰਾਮਦਾਸ ਦੁਆਰਾ ਵਸਾਈ ਗਈ ਪਾਵਨ ਪਵਿੱਤਰ ਨਗਰੀ ਦੇ ਵਾਸੀ ਹੋਣ ਦਾ ਜਿਹੜਾ ਉਹ ਗੁਰੂ ਸਾਹਿਬ ਦੀ ਬਖਸ਼ਿਸ਼ ਮੰਨਿਆ ਜਾਂਦਾ ਹੈ ਕਿ ਉਹ ਲੋਕ ਜਿਹੜੇ ਇੱਥੇ ਦੇ ਵਾਸੀ ਨੇ, ਪਾਵਨ ਪਵਿੱਤਰ ਨਗਰੀ ਵਸਾਈ ਸੀ ਗੁਰੂ ਸਾਹਿਬ ਨੇ। ਔਰ ਜੇਕਰ ਅੱਜ ਦੇ ਦਿਨ ਦੀ ਗੱਲ ਕਰੀਏ ਤੇ ਅੱਜ ਦੇ ਦਿਨ ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਗਵਾਲੀਅਰ ਦੇ ਕਿਲੇ ਤੋਂ ਬਵੰਜਾ ਰਾਜਿਆਂ ਨੂੰ ਰਿਹਾ ਕਰਵਾ ਕੇ ਇੱਥੇ ਪਹੁੰਚੇ। ਉਹਨਾਂ ਦੇ ਇੱਥੇ ਆਉਣ ਦੀ ਖੁਸ਼ੀ ਦੇ ਵਿੱਚ ਦੀਪਮਾਲਾ ਕੀਤੀ ਗਈ। ਉਦੋਂ ਤੋਂ ਹੀ ਸਿੱਖ ਸੰਗਤ ਵੱਲੋਂ ਇਹ ਦਿਹਾੜਾ ਬੰਦੀ ਛੋੜ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ। ਪਹਿਲਾਂ ਆਪਣੇ ਬਾਰੇ ਦੱਸੋ ਜੀ, ਕਿੱਥੋਂ ਆਏ ਹੋ?
ਮੈਂ ਜੀ ਆਪਣੇ Amritsar ਤੋਂ ਆਇਆ ਜੀ।
ਲੋਕਲ ਹੋ?
ਹਾਂਜੀ ਹਾਂਜੀ, ਲੋਕਲ।
ਬੰਦੀ ਛੋੜ ਦਿਵਸ ਮੌਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ ਹੈ, ਕਿੰਨਾ ਕੁ ਆਪਣੇ ਆਪ ਨੂੰ ਲੱਕੀ ਜਾਂ ਬਲੈਸ ਫੀਲ ਕਰਦੇ ਹੋ, ਕਰਮਾਂ ਵਾਲਾ ਮੰਨਦੇ ਹੋ?
ਹਾਂਜੀ ਹਾਂਜੀ, ਬਹੁਤ ਹਾਂਜੀ, ਬਹੁਤ ਵਧੀਆ ਜੀ, ਦਰਸ਼ਨ ਕਰਕੇ ਬਹੁਤ ਵਧੀਆ ਲੱਗਾ ਜੀ। ਚੜ੍ਹਦੀ ਕਲਾ ਰਹੇ ਪਰਮਾਤਮਾ।
ਹਾਂਜੀ ਭਾਈ, ਕੀ ਕਹਿਣਾ ਚਾਹੋਗੇ, ਬੰਦੀ ਛੋੜ ਦਿਵਸ ਮੌਕੇ ਦਰਸ਼ਨ ਕੀਤੇ?
ਬਹੁਤ ਵਧੀਆ ਦਰਸ਼ਨ ਹੋ ਰਹੇ ਆ ਜੀ। ਬਹੁਤ ਕੋਈ ਸੰਗਤ, ਬਹੁਤ ਸੰਗਤ ਆਈ ਹੀ ਹੈ।
ਅਸੀਂ ਸ਼ਰਧਾਲੂਆਂ ਨਾਲ ਜ਼ਰੂਰ ਗੱਲਬਾਤ ਕਰਾਂਗੇ ਜੋ ਕਤਾਰਾਂ 'ਚ ਲੱਗੇ, ਕਿਉਂਕਿ ਸਵੇਰ ਤੋਂ ਹੀ ਦੇਖ ਰਹੇ ਹਾਂ ਸੰਗਤਾਂ ਤਿੰਨ ਚਾਰ ਵਜੇ ਦੀਆਂ ਕਤਾਰਾਂ 'ਚ ਲੱਗ ਕੇ ਦਰਸ਼ਨ ਕਰ ਰਹੀਆਂ। ਤਿੰਨ ਤਿੰਨ ਚਾਰ ਚਾਰ ਪੰਜ ਪੰਜ ਘੰਟੇ ਬਾਅਦ ਵਾਰੀ ਆ ਰਹੀ, ਪਰ ਸੰਗਤ ਦੇ ਕਿਸੇ ਵੀ ਸ਼ਰਧਾਲੂ ਚਿਹਰੇ ਤੇ ਕੋਈ ਸ਼ਿਕਨ ਨਹੀਂ, ਬਲਕਿ ਇੱਕ ਸਕੂਨ ਹੈ ਕਿ ਗੁਰੂ ਘਰ ਦੇ ਦਰਸ਼ਨ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਬੰਦੀ ਛੋੜ ਦਿਵਸ ਮੌਕੇ। ਔਰ ਇਹ ਆਪਣੇ ਆਪ ਦੇ ਵਿੱਚ ਬੜੀ ਕਰਮਾਂ ਵਾਲੀ ਗੱਲ ਮੰਨਿਆ ਜਾਂਦਾ ਕਿ ਕਿਸੇ ਖਾਸ ਦਿਹਾੜੇ ਮੌਕੇ ਅੱਜ ਦੇ ਦਿਨ ਜਿਵੇਂ ਇੱਥੇ ਪਹੁੰਚੇ ਆ। ਭਾਜੀ, ਕੀ ਨਾਮ ਹੈ ਜੀ, ਕਿੱਥੋਂ ਆਏ?
ਮੇਰੀ ਇੰਗਲੈਂਡ ਤੋਂ ਆਏ ਆ, ਜਸਵਿੰਦਰ।
ਇੰਗਲੈਂਡ ਤੋਂ। ਬੰਦੀ ਛੋੜ ਦਿਵਸ ਮੌਕੇ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਆਏ ਹੋ, ਕਿੰਨਾ ਕੁ ਕਰਮਾਂ ਵਾਲਾ ਮੰਨਦੇ ਹੋ ਆਪਣੇ ਆਪ ਨੂੰ, ਬਲੈਸਡ ਫੀਲ ਕਰ ਰਹੇ ਹੋ?
ਹਾਂਜੀ, ਬਹੁਤ ਬਹੁਤ ਫੈਮਿਲੀ ਨਾਲ ਆਈ ਆ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਭਾਜੀ। ਹਾਂਜੀ, ਮੈਂ ਅਸੀਂ ਕੈਲੀਫੋਰਨੀਆ ਤੋਂ ਆਏ ਹਾਂ, ਬਹੁਤ ਵਧੀਆ ਲੱਗਦਾ ਹੈ। ਹਾਂਜੀ, ਵਧਾਈਆਂ ਤੁਹਾਨੂੰ ਸਾਰਿਆਂ ਨੂੰ।
ਤੋਂ ਇੰਗਲੈਂਡ ਤੋਂ ਆਇਆ ਪਰਿਵਾਰ ਬੰਦੀ ਛੋੜ ਦਿਵਸ ਮੌਕੇ ਹਰਿਮੰਦਰ।
ਪਾ ਰਹੇ ਹਾਂ, ਠਾਠਾਂ ਮਾਰਦਾ ਇਕੱਠ ਹੈ ਇੱਥੇ, ਤਾਂ ਹੜ੍ਹ ਆਇਆ ਹੋਇਆ ਸੰਗਤ ਦਾ ਪੂਰਾ, ਜਿਹੜਾ ਅਸੀਂ ਦੇਖ ਪਾ ਰਹੇ ਹਾਂ ਕਿ ਲੋਕ ਕਿੰਨੇ ਖੁਸ਼ ਵੀ ਨੇ, ਆਪਣੇ ਆਪ ਨੂੰ ਵਡਭਾਗਾ ਮਹਿਸੂਸ ਕਰ ਰਹੇ ਨੇ। ਮਨਿੰਦਰ, ਬਹੁਤ ਬਹੁਤ ਧੰਨਵਾਦ ਕਰੂੰਗਾ ਤੁਹਾਡਾ ਇਹ ਸਾਰੀ ਸੰਗਤ ਜਿਹੜੀ ਹੈ ਉਹਨਾਂ ਦੇ ਦਰਸ਼ਨ ਕਰਾਉਣ ਦੇ ਲਈ ਤੇ ਇਹਨਾਂ ਦੀ ਗੱਲਬਾਤ ਜਿਹੜੀ ਹੈ ਉਹ ਸਾਰੇ ਦੇਸ਼ ਦੁਨੀਆ ਤੱਕ ਪਹੁੰਚਾਉਣ ਦੇ ਲਈ।